ਹਾਂਜੀ ਸੱਜਣੋ, ਸਾਡਾ ਪੰਥ, ਸਾਡਾ ਸਿੱਖ ਪੰਥ, ਸਾਡਾ ਸਿੱਖ ਧਰਮ, ਸਾਡੀ ਸਿੱਖ ਕੌਮ, ਇਹਨਾਂ ਵਖਰੇਵਿਆਂ 'ਚ ਨਾ ਪਾਓ। ਸਿੱਖ ਇੱਕ ਵੱਖਰੀ ਕੌਮ ਹੈ, ਸਿੱਖ ਇੱਕ ਵੱਖਰਾ ਧਰਮ ਆ, ਇਹ 'ਚ ਕੋਈ ਸ਼ੱਕ ਨਹੀਂ। ਸਾਡਾ ਸਿੱਖ ਧਰਮ ਦੁਨੀਆ ਦੇ ਸਮੁੱਚੇ ਧਰਮਾਂ ਦੇ ਵਿੱਚੋਂ ਉਮਰ ਵਿੱਚ ਛੋਟਾ, ਨਿਵੇਕਲਾ ਤੇ ਬਿਲਕੁਲ ਵੱਖਰਾ ਆ। ਬਾਕੀ ਕੋਈ ਧਰਮ ਵਿੱਚ, ਕਿਸੇ ਧਰਮ ਵਿੱਚ ਮਿਥਿਹਾਸ ਬਹੁਤ ਜ਼ਿਆਦਾ ਆ, ਕਿਸੇ ਧਰਮ ਦੀ ਜਿਹੜੀ ਧਰਮ ਕਿਤਾਬ ਆ ਜਾਂ ਜਿਹਨੂੰ ਵੀ ਉਹ ਮੰਨਦੇ ਨੇ, ਉਹ ਪੈਗੰਬਰਾਂ ਦੇ ਹੋਣ ਤੋਂ ਕਿਤੇ ਲੰਮਾ ਸਮਾਂ ਬਾਅਦ ਚ ਲਿਖੀ ਗਈ ਆ। ਪਰ ਇਹ ਨਿਵੇਕਲਾਪਨ ਸਿੱਖ ਪੰਥ ਦੇ ਹਿੱਸੇ ਹੀ ਆਇਆ ਆ ਵੀ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ, ਜੋ ਸਾਡੇ ਜਾਗਤ ਜੋਤ ਗੁਰੂ ਨੇ ਇਸ ਵੇਲੇ, ਉਹ ਗੁਰੂ ਕਾਲ ਦੇ ਵਿੱਚ ਹੀ ਲਿਖੇ ਗਏ। ਗੁਰੂ ਸਾਹਿਬ ਨੇ ਆਪ ਹੀ ਬਾਣੀ ਲਿਖੀ ਤੇ ਆਪ ਹੀ ਆਪਣੇ ਕਰ ਕਲਮ- ਕਮਲਾਂ ਦੇ ਨਾਲ ਬਾਕੀ ਭਗਤਾਂ ਤੇ ਹੋਰ ਜਿੰਨਾ ਜੋ ਵੀ ਬਾਣੀ ਉਹਦੇ ਵਿੱਚ ਅਹ, ਦਰਜ ਆ, ਆਪਣੇ ਕਰ ਕਲਮ- ਕਮਲਾਂ ਦੇ ਨਾਲ ਉਹ ਦਰਜ ਕੀਤੀ। ਬਸ ਸੰਪੂਰਨ ਜੋ ਕਾਰਜ ਵੀ ਆ, ਸ- ਜੋ ਮੁੱਖ ਸਿਧਾਂਤ ਆ ਸਾਡਾ ਸਿੱਖੀ ਦਾ, ਉਹ ਗੁਰੂ ਕਾਲ ਤੋਂ ਹੀ ਚੱਲਦਾ ਆ, ਕਿਸੇ ਨੇ ਬਾਅਦ ਵਿੱਚ ਨਹੀਂ ਲਿਖਿਆ। ਪਰ ਅਫਸੋਸ, ਸਾਡੇ ਕੁਝ ਵਿਦਵਾਨ ਸੱਜਣ ਇਸ ਹੱਦ ਤੱਕ ਜਾ ਚੁੱਕੇ ਨੇ ਵੀ ਉਹ ਇਸ ਨੂੰ ਮਿਥਿਹਾਸ ਬਣਾਉਣ ਵਿੱਚ ਰੁੱਝੇ ਹੋਏ ਨੇ। ਨਾਸਤਿਕ ਤੋਂ ਜਿਹੜੇ ਕੁਝ ਸੱਜਣ ਅਹ, ਧਾਰਮਿਕ ਪੰਥ ਦੇ ਰਾਹੀ ਬਣ ਗਏ, ਪਰ ਉਹ ਮਿਸ਼ਨਰੀ ਉਹਨਾਂ ਨੇ ਆਪਣਾ ਰਸਤਾ ਚੁਣਿਆ ਤੇ ਇਹਦੇ ਵਿੱਚ ਬਹੁਤ ਵੱਡਾ ਵਖਰੇਵਾਂ ਪਾਉਣ ਦਾ ਕਾਰਨ ਬਣ ਰਹੇ ਨੇ। ਵੈਸੇ ਤਾਂ ਅਹ, ਗੁਰੂ ਕਾਲ ਤੋਂ ਕੁਝ ਚਿਰ ਬਾਅਦ ਹੀ ਇਹ ਵ- ਵਖਰੇਵੇਂ ਸ਼ੁਰੂ ਹੋ ਗਏ ਸੀ ਤੱਤ ਖਾਲਸਾ ਤੇ ਬੰਦਈ ਖਾਲਸਾ ਦੇ ਰੂਪ ਵਿੱਚ, ਪਰ ਉਸ ਵੇਲੇ ਸਾਡੇ ਬਜ਼ੁਰਗਾਂ ਸਿੰਘਾਂ ਨੇ ਉਸ ਵੇਲੇ ਬਹੁਤ ਸਿਆਣਪ ਤੋਂ ਕੰਮ ਲਿਆ ਤੇ ਇਸ ਨੂੰ ਵਖਰੇਵੇਂ ਦਾ ਕਾਰਨ ਨਾ ਬਣਨ ਦਿੱਤਾ ਤੇ ਰਲ ਮਿਲ ਬੈਠ ਕੇ ਮਸਲੇ ਸੁਲਝਾ ਲੈਂਦੇ ਸਨ। ਪਰ ਹੁਣ ਹਵਾ ਬਿਲਕੁਲ ਉਲਟ ਆ। ਜਿਹੜਾ ਵੀ ਮਾੜਾ ਜਿਹਾ ਗਿਆਨਵਾਨ ਹੋ ਜਾਂਦਾ ਆ, ਪੜ੍ਹ ਲੈਂਦਾ ਆ ਗੁਰਬਾਣੀ ਦਾ ਇੱਕ, ਪਰ ਉਹ ਇੱਕ ਪਾਸੇ ਜਾਂਦਾ ਆ, ਜਾਂ ਰਵਾਇਤੀ ਕਹਿ ਲਓ ਜਾਂ ਮਿਸ਼ਨਰੀ ਪੱਖ ਦਾ। ਆਪਸ ਵਿੱਚ ਇੰਨੀ ਨਫ਼ਰਤ ਪਾਲ ਬਹਿੰਦੇ ਨੇ ਦੋਵੇਂ ਧੜੇ। ਮੈਂ ਕਿਸੇ ਇੱਕ ਨੂੰ ਇਹਦੇ ਵਿੱਚ ਕਸੂਰਵਾਰ ਨਹੀਂ ਕਹਿ ਸਕ ਕਹਿੰਦਾ, ਦੋਵੇਂ ਬਰਾਬਰ ਦੇ ਜ਼ਿੰਮੇਵਾਰ ਨੇ। ਕੋਈ ਵੀ ਰਲ ਮਿਲ ਕੇ ਬੈਠਣ ਦੀ ਗੱਲ ਕਦੇ ਕਰਦਾ ਹੀ ਨਹੀਂ ਵੇਖਿਆ ਸੁਣਿਆ।
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਾਰ-ਵਾਰ ਕੋਸ਼ਿਸ਼ਾਂ ਕੀਤੀਆਂ ਗਈਆਂ, ਬੇਨਤੀਆਂ, ਰਾਗੀ ਦਰਸ਼ਨ ਸਿੰਘ ਨੇ ਪੰਥ ਚੋਂ ਖਾਰਜ ਹੋਣਾ ਸਵੀਕਾਰ ਕਰ ਲਿਆ, ਪਰ ਬਹਿ ਕੇ ਚਰਚਾ ਵਿਚਾਰ ਚਰਚਾ ਕਰਨ ਤੋਂ ਇਨਕਾਰੀ ਹੈ। ਇਹਦੀ ਵੱਧ ਤੋਂ ਵੱਧ ਸਪੋਰਟ ਜਿਹੜੀ ਇੱਕ ਸਪੋਕਸਮੈਨ ਆ ਮੀਡੀਆ ਹਾਊਸ, ਜਿਸਦਾ ਕਿ ਮੁਖੀ ਇਹਨਾਂ ਮੁੱਦਿਆਂ ਤੇ ਹੀ ਉਹ ਵੀ ਪੰਥ ਚੋਂ ਛੇਕਿਆ ਗਿਆ, ਪਰ ਪੰਥ ਚੋਂ ਛੇਕੇ ਜਾਣਾ ਮਨਜ਼ੂਰ ਕਰ ਲੈਂਦੇ ਨੇ, ਪਰ ਬਹਿ ਕੇ ਵਿਚਾਰ ਚਰਚਾ ਕਰਕੇ ਮੁੱਦੇ ਹੱਲ ਮੁੱਦੇ ਹੱਲ ਕਰਨ ਵੱਲ ਕਦੀ ਨਹੀਂ ਤੁਰਦੇ। ਬੇਨਤੀ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਸ ਪਾਸੇ ਵੱਲ ਪਹਿਲ ਕਦਮੀ ਕੀਤੀ ਜਾਵੇ, ਨਹੀਂ ਤਾਂ ਬਾਕੀ ਧਰਮਾਂ ਵਾਂਗ ਸੁੰਨੀ, ਸ਼ੀਆ ਜਾਂ ਹੋਰ ਫਿਰਕੇ, ਸਨਾਤਨ ਜਾਂ ਆਰੀਆ ਸਮਾਜੀ, ਪ੍ਰੋਟੈਸਟੈਂਟ ਜਾਂ ਕੈਥੋਲਿਕਸ ਵਾਂਗ ਸਿੱਖ ਧਰਮ ਦੇ ਵਿੱਚ ਵੀ ਵਖਰੇਵੇਂ ਪੈਣੇ ਪੈ ਜਾਣਗੇ ਇੱਕ ਦਿਨ। ਸੋ ਇਹ ਸੱਜਣ ਇੱਕ ਵੀਡੀਓ ਸੁਣੋ, ਇੱਕ ਛੋਟੀ ਜਿਹੀ ਕਲਿੱਪ ਆ। ਇਹ ਮਿਸ਼ਨਰੀ ਸੱਜਣ ਆ, ਬਹੁਤ ਵਿਦਵਾਨ ਆ, ਪੜ੍ਹਿਆ ਲਿਖਿਆ ਆ, ਗੁਰਬਾਣੀ ਦਾ ਗਿਆਤਾ ਆ, ਪਰ ਜ਼ਹਿਰ ਵੇਖੋ ਇਹਦੇ ਇਹਦੀ ਜ਼ੁਬਾਨ ਤੇ ਕਿੰਨਾ ਆ। ਹਾਂ, ਵੀਡੀਓ।
ਤੁਸੀਂ ਲੋਕਾਂ ਦੀਆਂ ਦਾੜ੍ਹੀਆਂ ਤੇ ਹੱਥ ਫੇਰਦੇ ਆ ਵੀ ਦਾੜ੍ਹੀ ਨਹੀਂ ਰੱਖੀ, ਲੋਕਾਂ ਦੇ ਸਿਰ ਤੇ ਹੱਥ ਫੇਰਦੇ ਆ ਵੀ ਕੇਸ ਨਹੀਂ ਰੱਖੇ। ਸਾਡੀ ਤੁਹਾਡੇ ਚਰਨਾਂ 'ਚ ਬੇਨਤੀ ਆ ਗੜਗੱਜ ਸਾਹਿਬ, ਮਹਿਤਾ ਕੋਈ ਦੂਰ ਨਹੀਂਗਾ ਸ੍ਰੀ ਗੁਰੂ ਅਕਾਲ ਤਖਤ ਸਾਹਿਬ ਤੋਂ, ਕਿਤੇ ਉੱਥੋਂ ਦੀ ਗੱਡੀ ਲੰਘਾ ਲਿਓ, ਉੱਥੇ ਵੇਖਿਓ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਚਮਕੀਲੇ ਵਰਗੀਆਂ ਲਿਖਤਾਂ ਦਾ ਗ੍ਰੰਥ ਨਹੀਂ ਪ੍ਰਕਾਸ਼ ਕੀਤਾ ਹੋਇਆ। ਸਾਨੂੰ ਦੱਸਿਓ ਗੜਗੱਜ ਸਾਹਿਬ ਤੁਸੀਂ ਵੀ ਤੁਸੀਂ ਪੱਖਪਾਤੀ ਹੋ ਕੇ ਜੀਣਾ ਕਿੱਦਾਂ ਆ ਬਾਅਦ ਵਿੱਚ। ਇਹ ਤਾਂ ਅੱਜ ਸੁਖਬੀਰ ਬਾਦਲ ਹੈਗਾ, ਜਦੋਂ ਕੋਈ ਹੋਰ ਧੜਾ ਆ ਗਿਆ ਜਾਂ ਸੁਖਬੀਰ ਬਾਦਲ ਨੇ ਤੁਹਾਨੂੰ ਲਾਹ ਦੇਣਾ ਆ।
ਇੱਕ ਪਹਿਲਾਂ ਵੀ ਇੱਕ ਨਿਊਜ਼ੀਲੈਂਡ ਦਾ ਨੇਕੀ ਆ, ਉਸਨੇ ਵੀ ਪੰਜ ਛੇ ਜਣਾ ਮਨਜ਼ੂਰ ਕਰ ਲਿਆ, ਪਰ ਆਪਣੀ ਜਿੱਦ ਨਹੀਂ ਛੱਡੀ। ਇਹ ਵੀ ਦੋ ਤਿੰਨ ਸੱਜਣ, ਸ਼ਾਇਦ ਚਾਰ ਹੀ ਹੋਣ, ਟੀਵੀ ਚੈਨਲ ਚਲਾਉਂਦੇ ਨੇ, ਟੀਵੀ ਪ੍ਰੋਗਰਾਮ ਚਲਾਉਂਦੇ ਨੇ, ਉਹਦੇ ਉੱਤੇ ਸਾਰਾ ਦਿਨ ਇਹੀ ਵਖਰੇਵੇਂ ਵਾਲਾ ਜ਼ਹਿਰ ਭਰਿਆ ਪ੍ਰਚਾਰ ਕਰਦੇ ਰਹਿੰਦੇ ਨੇ। ਕਦੇ ਨਹੀਂ ਇਹਨਾਂ ਨੇ ਇਹੋ ਜਿਹੀ ਗੱਲ ਕੀਤੀ ਵੀ ਕੋਈ ਵਿਚਲਾ ਰਸਤਾ ਵੀ ਕੱਢਿਆ ਜਾ ਸਕਦਾ ਜਾਂ ਰਲ ਮਿਲ ਕੇ ਬਹਿਣ ਵਾਲੀ ਗੱਲ ਇਹਨਾਂ ਕਦੇ ਨਹੀਂ ਕੀਤੀ। ਹੁਣ ਜੇ ਇਹਨਾਂ ਦੀ ਮੰਨ ਲਈ ਜਾਵੇ ਤਾਂ ਇਹ ਤਾਂ ਫਿਰ ਅੰਮ੍ਰਿਤ ਦੀਆਂ ਤਿੰਨ ਬਾਣੀਆਂ ਤੋਂ ਵੀ ਮੁਨਕਰ ਹੋ ਹੋ ਜਾਂਦੇ ਨੇ। ਅੰਮ੍ਰਿਤ ਸੰਚਾਰ ਵੀ ਦਰਸ਼ਨ ਸਿੰਘ ਰਾਗੀ ਨੇ ਦੋ ਬਾਣੀਆਂ ਨਾਲ ਕਰਨਾ ਸ਼ੁਰੂ ਕਰਤਾ ਸੀ, ਪਰ ਛੇਤੀ ਸੰਗਤ ਨੂੰ ਜੋ ਸੰਗਤ ਦਾ ਵਿਰੋਧ ਵਿਦਰੋਹ ਸਾਹਮਣਾ ਕੀਤਾ।
ਤਾਂ ਉਸ ਪਾਸੇ ਤੋਂ ਤਾਂ ਖੈਰ ਹਟ ਗਏ ਨੇ, ਪਰ ਪ੍ਰਚਾਰ ਉਹੀ ਜ਼ਹਿਰ ਭਰਿਆ ਹੀ ਕਰਦੇ ਨੇ। ਹੁਣ ਜੇ ਇਹ ਜ਼ਿਆਦਾ ਟੀਕਾ ਟਿੱਪਣੀ ਵੇਖੋ, ਇਹਨੇ ਕਿੱਡੀ ਜ਼ਹਿਰੀ ਗੱਲ ਕੀਤੀ ਆ। ਦਸਮ ਗ੍ਰੰਥ ਨੂੰ ਇਹਨੇ ਉਹ ਜਿਹੜਾ ਗਾਇਕ ਸੀਗਾ ਇੱਕ ਚਮਕੀਲਾ, ਉਹਦੇ ਗੀਤਾਂ ਨਾਲ ਉਹਨੂੰ ਤੁਲਨਾ ਕੀਤੀ ਆ। ਇਸ ਤੋਂ ਬਾਅਦ ਜ਼ਹਿਰ ਬੰਦੇ ਦੀ ਜ਼ੁਬਾਨ ਤੇ ਕੀ ਹੋਊਗਾ? ਫਿਰ ਕੀ ਇਹਨਾਂ ਦੇ ਮਨ ਦੇ ਵਿੱਚ ਦਇਆ, ਧਰਮ, ਸਹਿਜ, ਵਿਵੇਕ ਕੀ ਆਇਆ ਇਹਨਾਂ ਦੇ? ਕੋਈ ਇਹਨਾਂ ਦੀ ਗੁਰਬਾਣੀ ਪੜ੍ਹੀ, ਸੰਤਾ ਕੀਤੀ, ਯਾਦ ਕੀਤੀ, ਵਿਆਖਿਆ ਕੀਤੀ, ਕੀ ਮਤਲਬ ਨੇ ਉਹਨਾਂ ਜੀਵਨ 'ਚ ਕੀ ਧਾਰਿਆ ਇਹਨਾਂ ਨੇ? ਜੇ ਆਪਣੇ ਆਪਣੇ ਹੀ ਧਰਮ ਦੇ ਬਾਰੇ ਇਹਨਾਂ ਦੇ ਮਨ ਦੇ ਵਿੱਚ ਇੰਨਾ ਜ਼ਹਿਰ ਆ ਤਾਂ ਤੁਸੀਂ ਨਹੀਂ ਮੰਨਣਾ, ਨਾ ਮੰਨੋ, ਤੁਸੀਂ ਆਪਦੇ ਲੀਹ ਤੇ ਤੁਰੇ ਜਾਓ, ਆਪਦਾ ਜੋ ਵਿਆਖਿਆਨ ਕਰਨਾ, ਪਰ ਦੂਜਿਆਂ ਤੇ ਟੀਕਾ ਟਿੱਪਣੀ ਕਰਨਾ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਆ? ਗੱਲ ਤੇ ਇਹ ਹੈ ਨਾ ਵੀ ਜਾਂ ਤਾਂ ਹੋਵੇ ਤੁਸੀਂ ਤੁਰਦੇ ਇਸ ਰਸਤੇ ਦੇ, ਜੇ ਗੁਰਬਾਣੀਆਂ ਤੋਂ ਮੁਨਕਰ ਹੋ ਕੇ ਤੁਸੀਂ ਅਖੀਰ ਤੇ ਪਹੁੰਚਣਾ ਕਿੱਥੇ ਆ? ਇਹ ਗੱਲ ਪੱਕੀ ਆ ਕਿ ਜੇ ਅੱਜ ਇਹਨਾਂ ਦੀ ਗੱਲ ਮੰਨ ਕੇ ਦਸਮ ਗ੍ਰੰਥ ਤੋਂ ਜਾਂ ਬਾਕੀ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਤੋਂ ਪੰਥ ਪਾਸਾ ਵੱਟ ਲਵੇ, ਤਾਂ ਇਹਨਾਂ ਨੇ ਤਾਂ ਫਿਰ ਸ੍ਰੀ ਗ੍ਰੰਥ ਸਾਹਿਬ ਦੇ ਵਿੱਚ ਵੀ ਅਜਿਹੇ ਤਰਕਾਂ ਤੇ ਆਧਾਰ ਤੇ ਹੀ ਇਹਨਾਂ ਨੇ ਉਹ ਉਹਦੇ ਵਿੱਚੋਂ ਹੀ ਬਾਣੀ ਨੂੰ ਲਾਂਭੇ ਕਰਨ ਦਾ ਕੋਸ਼ਿਸ਼ ਕਰਨੀ ਸ਼ੁਰੂ ਕਰ ਦੇਣੀ ਹੈ। ਇਹਨਾਂ ਨੇ ਸ੍ਰੀ ਗ੍ਰੰਥ ਸਾਹਿਬ ਤੋਂ ਵੀ ਮੁਨਕਰ ਹੋਣਾ ਸ਼ੁਰੂ ਕਰ ਦੇਣਾ ਹੈ। ਸੋ ਉਮੀਦ ਆ ਇਹ ਕੁਝ ਲੋਕ ਅਕਲ ਨੂੰ ਹੱਥ ਮਾਰਨਗੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਫਿਰ ਬੇਨਤੀ ਆ, ਇਹ ਕੋਈ ਵਿਦਵਾਨ ਸੱਜਣਾ ਦੀ ਇੱਕ ਸਮਾਂਬੱਧ ਕਮੇਟੀ ਬਣਾਈ ਜਾਵੇ, ਸਾਲ ਦੋ ਸਾਲ ਜਿੰਨਾ ਸਮਾਂ ਵੀ, ਚਲੋ ਜ਼ਰੂਰੀ ਨਹੀਂ, ਸ਼ੁਰੂਆਤ ਤਾਂ ਘੱਟੋ ਘੱਟ ਜ਼ਰੂਰ ਕੀਤੀ ਜਾਵੇ। ਮਸਲੇ ਜ਼ਰੂਰੀ ਨਹੀਂ ਇੱਕ ਹੀ ਜਨਮ 'ਚ ਬੰਦੇ ਸਾਰੇ ਹੱਲ ਹੋ ਜਾਣ, ਸ਼ੁਰੂਆਤ ਜ਼ਰੂਰ ਕੀਤੀ। ਜਿਸ ਤਰ੍ਹਾਂ ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਮਿਸ਼ਨਰੀ ਪੱਖ ਤੋਂ ਜਾਣੇ ਜਾਂਦੇ ਨੇ, ਪਰ ਜਿਸ ਤਰ੍ਹਾਂ ਉਹਨਾਂ ਨੇ ਸਮੁੱਚੇ ਪੰਥ ਨੂੰ ਨਾਲ ਲੈ ਕੇ ਤੁਰਨ ਦੀ ਰਵਾਇਤ ਸ਼ੁਰੂ ਕੀਤੀ ਆ, ਉਹ ਬੇਹੱਦ ਸ਼ਲਾਘਾਯੋਗ ਆ। ਇਹੀ ਮਿਸ਼ਨਰੀ ਪੱਖ ਦੇ ਦੋ ਵਿੱਚ ਦੋ ਧੜੇ ਵੀ ਨੇ, ਇੱਕ ਤਾਂ ਅਤਿਅੰਤ ਕੱਟੜ ਤੇ ਇੱਕ ਜਿਹੜਾ ਪੰਥ ਦੇ ਨਾਲ ਚੱਲਣ ਵਾਲਾ। ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਤੁਸੀਂ ਇਸ ਦੇ ਰਾਹ ਦੇ ਪੰਧੀ ਰਹੇ ਜੇ, ਜਾਣਕਾਰੀ ਆ, ਤੁਸੀਂ ਜ਼ਰੂਰ ਕੋਸ਼ਿਸ਼ ਸ਼ੁਰੂ ਕਰੋ ਕਿ ਦੋਵਾਂ ਪੱਖਾਂ ਦੇ ਵਿਦਵਾਨ ਸੱਜਣ ਬਹਿ ਕੇ ਤੇ ਵਿਚਾਰ ਚਰਚਾ ਕਰਕੇ ਆਪਸੀ ਮਸਲੇ ਹੱਲ ਕਰਨ। ਤਦ ਤੱਕ ਦੋਵਾਂ ਧਿਰਾਂ ਨੂੰ ਸਖਤ ਹਦਾਇਤ ਕੀਤੀ ਜਾਵੇ ਵੀ ਦੁਬਿਧਾ ਵਾਲਾ ਪ੍ਰਚਾਰ ਸਟੇਜਾਂ ਤੇ ਕਰਨਾ, ਸੰਗਤਾਂ ਤੱਕ ਪਹੁੰਚਾਉਣਾ ਬਿਲਕੁਲ ਬੰਦ ਕੀਤਾ ਜਾਵੇ। ਹੋਰ ਬਥੇਰਾ ਪ੍ਰਚਾਰ ਕਰਨ ਨੂੰ, ਸਿੱਖੀ 'ਚ ਪ੍ਰਚਾਰ ਕਰਨ ਨੂੰ ਕੋਈ ਕਮੀ ਨਹੀਂ ਹੈਗੀ, ਪਰ ਜ਼ਰੂਰੀ ਹੈ ਕੋਈ ਦੁਵਿਧਾ ਵਾਲੇ ਮਸਲੇ ਹੀ ਆਪਾਂ ਪ੍ਰਚਾਰ ਕਰਨਾ ਸਟੇਜਾਂ ਤੋਂ।
ਉਹ ਜਿਹੜੇ ਮਸਲੇ ਨੇ ਵਿਦਵਾਨ ਸੱਜਣ ਅੰਦਰ ਬਹਿ ਕੇ ਸੁਲਝਾਉਣ ਤੇ ਸੰਗਤਾਂ ਦੇ ਵਿੱਚ ਇੱਕ ਸੁਰਤਾ ਤੇ ਇੱਕ ਸਾਰਤਾ ਵਾਲਾ ਹੀ।